ਕਰਮ ਕਰਵਾ ਲਿਆ। ਮਾਮਲਾ ਪੁਲਿਸ ਜ਼ਿਲ੍ਹਾ ਖੰਨਾ ਦੇ ਥਾਣਾ ਮਾਛੀਵਾੜਾ ਅਧੀਨ ਪੈਂਦੇ ਪਿੰਡ ਗੜੀ ਬੇਟ ਦਾ ਹੈ, ਜਿੱਥੇ 35 ਸਾਲ ਦਾ ਨੌਜਵਾਨ ਜਸਵੀਰ ਸਿੰਘ ਦੁਬਈ 'ਚ ਕੰਮ ਕਰਨ ਗਿਆ ਹੋਇਆ ਸੀ। ਪੀਲੀਏ ਦੀ ਸ਼ਿਕਾਇਤ ਹੋਣ ਕਰਕੇ ਉਹ ਇਲਾਜ ਦੇ ਲਈ 24 ਕੁ ਦਿਨ ਪਹਿਲਾਂ ਹੀ ਆਪਣੇ ਪਿੰਡ ਪਰਤਿਆ ਸੀ, ਪਰ ਦਵਾਈ ਲੈਣ ਗਿਆ ਜਸਵੀਰ ਅਚਾਨਕ ਲਾਪਤਾ ਹੋ ਜਾਂਦਾ ਹੈ, ਜਿਸ ਦੀ ਮ੍ਰਿਤਕ ਦੇਹ ਅੱਜ ਥਾਣਾ ਰਾਹੋਂ ਦੇ ਪਿੰਡ ਕਾਹਲੋਂ ਨੇੜੇ ਸੜਕ ਕਿਨਾਰੇ ਇੱਕ ਖੂਹ ਚੋਂ ਬਰਾਮਦ ਹੁੰਦੀ ਹੈ। ਇਸ ਮਾਮਲੇ ਨੂੰ ਹੱਲ ਕਰਦਿਆਂ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਪੁਲਿਸ ਨੇ ਜੋ ਸਨਸਨੀਖੇਜ਼ ਖੁਲਾਸੇ ਕੀਤੇ ਨੇ, ਉਸ ਨੂੰ ਜਾਣ ਕੇ ਤੁਸੀਂ ਵੀ ਕਲਯੁਗ ਦੀ ਦੁਹਾਈ ਦੇਣ ਨੂੰ ਮਜਬੂਰ ਹੋ ਜਾਓਗੇ।
ਜੋਗਿੰਦਰ ਸਿੰਘ ਨੇ, ਉਹਨਾਂ ਨੇ ਆ ਕੇ ਕੰਪਲੇਂਟ ਕੀਤੀ ਕਿ ਉਹਨਾਂ ਦਾ ਬੇਟਾ ਦੁਬਈ ਗਿਆ ਹੋਇਆ ਸੀ, ਤਾਂ ਉਹ 22 ਅਗਸਤ ਨੂੰ ਵਾਪਸ ਆਇਆ ਸੀ। ਇੱਕ ਬੇਟਾ ਉਹਦੀ ਵਾਈਫ, ਉਹ ਆਪਣੇ ਮਕਾਨ 'ਚ ਰਹਿੰਦੇ ਆ ਤੇ ਉਹਨਾਂ ਨੇ ਇਹਨਾਂ ਨੂੰ ਦੱਸਿਆ ਕਿ 10 ਤਰੀਕ ਨੂੰ ਦਵਾਈ ਲੈਣ ਲਈ ਨਵਾਂ ਸ਼ਹਿਰ ਗਏ ਸੀ, ਜਿਹੜੇ ਵਾਪਸ ਨਹੀਂ ਆਏ। ਤਾਂ ਉਹਨਾਂ ਨੂੰ ਜਦੋਂ ਪੁੱਛ ਪੜਤਾਲ SHO ਸਾਹਿਬ ਨੇ ਕੀਤੀ ਤਾਂ ਇਹ ਗੱਲ ਸਾਹਮਣੇ ਆਈ ਕਿ ਇਹਦੀ ਜੋਗਿੰਦਰ ਸਿੰਘ ਦੀ ਜਿਹੜੀ ਨੂੰਹ ਆ ਮਮਤਾ, ਜਦੋਂ ਉਹਦਾ ਹਸਬੈਂਡ ਗਿਆ ਹੋਇਆ ਸੀ ਦੁਬਈ, ਤਾਂ ਮਗਰੋਂ ਇੱਕ ਇਹਨਾਂ ਦੀ ਰਿਸ਼ਤੇਦਾਰੀ ਚੋਂ ਮੁੰਡਾ ਪਰਮਿੰਦਰ ਆ, ਉਹਦੇ ਨਾਲ ਉਹਦੇ ਇਲਿਸਿਟ ਰਿਲੇਸ਼ਨ ਜਿਹੜੇ ਆ ਡਿਵੈਲਪ ਹੋ ਗਏ ਸੀ ਤੇ ਉਹਨਾਂ ਦਾ ਆਉਣਾ ਜਾਣਾ ਸੀ, ਅਕਸਰ ਇਹਦੇ ਘਰ ਆਉਂਦਾ ਜਾਂਦਾ ਸੀ ਉਹ। ਤਾਂ ਉਹਨਾਂ ਨੇ SHO ਸਾਹਿਬ ਕੋਲ ਸ਼ੱਕ ਜ਼ਾਹਰ ਕੀਤਾ ਕਿ ਸਾਨੂੰ ਸ਼ੱਕ ਹੈ ਕਿ ਇਹਨਾਂ ਨੇ ਰਲ ਕੇ ਸਾਡੇ ਮੁੰਡੇ ਦਾ ਕਿਤੇ ਨਾ ਕਿਤੇ ਕਤਲ ਕਰਵਾ ਕੇ ਬਾਡੀ ਜਿਹੜੀ ਆ ਉਹ ਖੁਰਦ-ਬੁਰਦ ਕੀਤੀ ਹੈ। ਤਾਂ ਉਹਨਾਂ ਦੇ ਬਿਆਨ ਤੇ ਕਾਰਵਾਈ ਕਰਦਿਆਂ ਹੋਇਆਂ ਇਹਨਾਂ ਨੇ ਲੇਡੀ ਨੂੰ ਪੁੱਛਗਿੱਛ ਕੀਤੀ। ਤਾਂ ਇਸ ਸੰਬੰਧ ਵਿੱਚ ਮੇਰੇ ਨਾਲ ਵੀ ਗੱਲ ਹੋਈ, SSP ਸਾਹਿਬ ਨੇ ਡਾਇਰੈਕਸ਼ਨ ਦਿੱਤੀ ਕਿ ਤੁਸੀਂ ਆਪ ਮੌਕੇ ਤੇ ਜਾਓ ਤੇ ਜਿਹੜੀ ਆ ਡੀਪਲੀ ਥਾਰੋਲੀ ਇਨਕੁਆਇਰੀ ਕਰਕੇ ਇਹਨੂੰ ਜਿਹੜਾ ਕੇਸ ਆ ਜਲਦੀ ਸੋਲਵ ਹੋ ਜਾਵੇ। SHO ਸਾਹਿਬ ਨੇ ਕੱਲ੍ਹ ਕਾਫੀ ਮਿਹਨਤ ਕੀਤੀ, ਅਸੀਂ ਵੀ ਨਾਲ ਹੀ ਸੀ। ਤਾਂ ਜਦੋਂ ਲੇਡੀ ਨੂੰ ਥੋੜ੍ਹਾ ਜਿਹਾ ਸਖਤੀ ਨਾਲ ਪੁੱਛਗਿੱਛ ਕੀਤੀ ਤਾਂ ਉਹਨੇ ਸਾਡੇ ਕੋਲ ਆਪਣਾ ਜੁਰਮ ਇਕਬਾਲ ਕਰ ਲਿਆ ਕਿ ਜਿਸ ਦਿਨ ਦਾ ਇਹ ਦੁਬਈ ਤੋਂ ਆਇਆ ਹੋਇਆ, ਇਹ ਉਹਨੂੰ ਤਾਨੇ ਮਿਹਣੇ ਮਾਰਦਾ ਸੀ। ਕਹਿਣ ਦਾ ਭਾਵ ਕਿ ਉਹਦੇ ਜਿਹੜਾ ਫਰੈਂਡਲੀ ਰਿਲੇਸ਼ਨ ਜਿਹੜੇ ਚੱਲ ਰਹੇ ਸੀ, ਉਹਨਾਂ ਦੇ ਵਿੱਚ ਇਹ ਰੋੜਾ ਬਣਨ ਲੱਗ ਗਿਆ। ਉਹ ਆਪਣੀ ਵਾਈਫ ਨੂੰ ਕਹਿਣ ਲੱਗ ਗਿਆ ਕਿ ਤੇਰੇ ਉਹਦੇ ਨਾਲ ਨਜਾਇਜ਼ ਸੰਬੰਧ ਨੇ। ਤਾਂ ਉਹਨੇ ਪਰਮਿੰਦਰ ਪਿੰਦਾ ਜਿਹੜਾ ਪਿੰਦੀ, ਜਿਹੜਾ ਇਸ ਕੇਸ ਦਾ ਮੇਨ ਮੁਲਜ਼ਮ ਆ, ਉਹਦੇ ਨਾਲ ਟੈਲੀਫੋਨ ਦੇ ਜ਼ਰੀਏ ਗੱਲਬਾਤ ਕੀਤੀ, ਉਹਦੇ ਨਾਲ ਸਲਾਹ ਕੀਤੀ ਕਿ ਮੈਨੂੰ ਤਾਨੇ ਮਿਹਣੇ ਮਾਰਦਾ, ਮੈਂ ਇਹ ਮਾਰਨਾ ਚਾਹੁੰਦੀ ਹਾਂ। ਤਾਂ ਇਹਨਾਂ ਨੇ ਡਿਸਕਸ ਕਰਕੇ ਕਿਹਾ ਕਿ ਤੂੰ ਨਾ ਮਾਰ, ਇਹ ਕੰਮ ਮੈਂ ਕਰ ਦਿੰਦਾ।
ਤਾਂ ਜਦੋਂ ਇਹਨਾਂ ਦੋਨਾਂ ਦੀ ਰਾਏ ਬਣ ਗਈ ਤੇ ਇੱਕ ਪਰਮਿੰਦਰ ਨੇ ਆਪਣੇ ਰਿਸ਼ਤੇਦਾਰੀ ਚੋਂ ਇੱਕ ਭਤੀਜਾ ਲੱਗਦਾ ਮੁੰਡਾ ਬਲਜਿੰਦਰ, 15-16 ਸਾਲ ਦਾ, ਪਲੱਸ 1 ਚ ਪੜ੍ਹਦਾ, ਤਾਂ ਉਹਦੇ ਨਾਲ ਗੱਲਬਾਤ ਕੀਤੀ ਕਿ ਆਹ ਗੱਲ ਹੈ ਤੇ ਇੱਦਾਂ ਕਰਨਾ। ਤਾਂ ਇਹ ਜਿਹੜਾ ਮ੍ਰਿਤਕ ਹੈ, ਇਹਨੂੰ ਥੋੜ੍ਹਾ ਪੀਲੀਆ ਹੋ ਗਿਆ ਸੀ, ਜਿਸ ਕਰਕੇ ਘਰ ਵਾਲੀ ਨੇ ਪਲੈਨਿੰਗ ਨਾਲ ਇਹਨੂੰ ਕਿਹਾ ਕਿ ਪੀਲੀਏ ਦੀ ਦਵਾਈ ਨਵਾਂ ਸ਼ਹਿਰ ਕੋਈ ਦਿੰਦਾ ਤੇ ਪਰਮਿੰਦਰ ਨੂੰ ਪਤਾ, ਤੁਸੀਂ ਉੱਥੋਂ ਜਾ ਕੇ ਦਵਾਈ ਲਿਓ। ਉਹਦੇ ਘਰ ਵਾਲੀ ਦੇ ਕਹਿਣ ਮੁਤਾਬਕ ਉਹ ਪਹਿਲੋਂ ਵੀ 10-15 ਦਿਨ ਪਹਿਲੋਂ ਵੀ ਗਿਆ, ਦਵਾਈ ਲੈ ਕੇ ਆਇਆ ਉੱਥੋਂ। ਤਾਂ ਫਿਰ 10 ਤਰੀਕ ਨੂੰ ਉਹਨੇ ਗੱਲ ਕੀਤੀ ਕਿ ਦਵਾਈ ਲੈਣ ਆਉਣਾ, ਤਾਂ ਇਹਨੇ ਪਰਮਿੰਦਰ ਨੇ ਅੱਗੋਂ ਇਹ ਕਿਹਾ ਕਿ ਮੈਂ ਹੁਣ ਆਪਣੇ ਕਿਸੇ ਰਿਸ਼ਤੇਦਾਰ ਨਾਲ ਆਇਆ ਹੋਇਆ ਤੇ ਮੈਂ ਜਦੋਂ ਫ੍ਰੀ ਹੁੰਦਾ ਤੈਨੂੰ ਫੋਨ ਕਰਦਾ, ਤੂੰ ਅਜੇ ਨਾ ਆਈਂ। ਕਹਿਣ ਦਾ ਭਾਵ ਕਿ ਇਹਨਾਂ ਦੀ ਸਲਾਹ ਸੀ ਕਿ ਬਹਾਨੇ ਨਾਲ ਇਹਨੂੰ ਸ਼ਾਮ ਨੂੰ ਸੱਦਿਆ ਜਾਵੇ, ਤਾਂ ਉਸ ਤੋਂ ਮਗਰੋਂ ਜਿਹੜਾ ਇਹਨਾਂ ਦੀ ਪਲੈਨਿੰਗ ਆ ਉਹਨੂੰ ਅੰਜਾਮ ਦਿੱਤਾ ਜਾਵੇ। ਤਾਂ ਇਹਨੇ 12 ਵਜੇ ਮ੍ਰਿਤਕ ਨੇ ਦੁਬਾਰਾ ਫੋਨ ਕੀਤਾ, ਉਹਨੇ ਕਿਹਾ ਨਹੀਂ ਮੈਂ ਅਜੇ ਬਿਜ਼ੀ ਹਾਂ, ਤੈਨੂੰ ਮੈਂ ਫੋਨ ਕਰੂੰ। ਸ਼ਾਮ ਨੂੰ ਇਹਨਾਂ ਦੀ ਗੱਲਬਾਤ ਹੋਣ ਤੋਂ ਬਾਅਦ 5 ਵਜੇ ਉਹ ਇੱਥੋਂ ਬੱਸ 'ਤੇ ਨਵਾਂ ਸ਼ਹਿਰ ਲਈ ਚਲੇ ਗਿਆ। ਜਦੋਂ ਬੱਸ ਦੇ ਵਿੱਚ ਜਾਂਦਾ ਸੀ ਤੇ ਇਹਨੇ ਉਹਨੂੰ ਫੋਨ ਕਰਕੇ ਕਿਹਾ ਕਿ ਤੂੰ ਜਿਹੜਾ ਧਾਗਾ ਫੈਕਟਰੀ ਹੈ ਉੱਥੇ ਉਤਰ ਜੀਂ, ਮੈਂ ਉੱਥੇ ਹੀ ਹਾਂ, ਉੱਥੋਂ ਆਪਾਂ ਅੱਗੇ ਮੋਟਰਸਾਈਕਲ 'ਤੇ ਚੱਲਾਂਗੇ। ਧਾਗਾ ਫੈਕਟਰੀ ਉਤਰਨ ਤੋਂ ਮਗਰੋਂ ਇਹਨਾਂ ਨੇ ਉੱਥੇ ਕੋਈ ਸਮੋਸੇ ਵਗੈਰਾ ਖਾਧੇ, ਜਿਹੜਾ ਬੱਚਾ ਸੀ ਉਹਨੂੰ ਵੀ ਨਾਲ ਖਵਾਏ। ਤਾਂ ਉੱਥੋਂ ਇਹ ਸਿੱਧਾ ਆਪਣੀ ਪਹਿਲੀ ਬਣਾਈ ਪਲੈਨਿੰਗ ਦੇ ਨਾਲ ਉਹਨੂੰ ਠੇਕੇ 'ਤੇ ਲੈ ਕੇ ਗਿਆ। ਉੱਥੋਂ ਇਹਨਾਂ ਨੇ ਸ਼ਰਾਬ ਦੀ ਬੋਤਲ ਲਿੱਤੀ। ਸ਼ਰਾਬ ਦੀ ਬੋਤਲ ਲੈਣ ਤੋਂ ਮਗਰੋਂ ਧਾਗਾ ਫੈਕਟਰੀ ਦੇ ਨਾਲ ਹੀ ਇੱਕ ਬਿਜਲੀ ਦੀ ਪਾਣੀ ਵਾਲੀ ਮੋਟਰ ਹੈ, ਉੱਥੇ ਬੈਠ ਕੇ ਉਹਨੂੰ ਸ਼ਰਾਬ ਪਿਲਾਉਂਦੇ ਰਹੇ। ਆਪ ਅਕਿਊਜ਼ਡ ਸ਼ਰਾਬ ਨਹੀਂ ਪੀਂਦਾ, ਲੇਕਿਨ ਉਹਨੂੰ ਸ਼ਰਾਬ ਪਿਲਾਉਂਦਾ ਰਿਹਾ। ਜਦੋਂ ਇਹਨੇ ਦੇਖਿਆ ਕਿ ਹੁਣ ਉਹ ਕਾਫੀ ਸ਼ਰਾਬੀ ਹੋ ਚੁੱਕਾ ਹੈ, ਤਾਂ ਇਹਨੇ ਉੱਥੋਂ ਉਹਨਾਂ ਨੂੰ ਕਿਹਾ ਕਿ ਆਓ ਆਪਾਂ ਨੱਕਾ ਮੋੜ ਕੇ ਆਉਂਦੇ ਹਾਂ, ਕਿਉਂਕਿ ਮੋਟਰ ਚੱਲ ਰਹੀ ਸੀ, ਪਾਣੀ ਝੋਨੇ ਨੂੰ ਲੱਗਿਆ ਹੋਇਆ ਸੀ। ਮੋਟਰ ਜਿਹੜੀ ਆ ਉਹ ਜਸਟ 10 ਕਦਮਾਂ ਦੇ ਫਾਸਲੇ 'ਤੇ ਆ ਜਿਹੜੀ ਧਾਗਾ ਫੈਕਟਰੀ ਆ, ਤੇ ਵੀ ਇੱਥੇ ਕੋਈ ਦੇਖ ਨਾ ਲਵੇ, ਇਸ ਕਰਕੇ ਉਹਨੂੰ ਅੱਗੇ 1.5 ਕਿੱਲੇ ਦੇ ਕਰੀਬ ਅੱਗੇ ਖੇਤਾਂ 'ਚ ਲੈ ਗਿਆ ਜਿੱਥੇ ਪਾਣੀ ਜਾ ਰਿਹਾ ਸੀ। ਜਦੋਂ ਉੱਥੇ ਪਹੁੰਚੇ ਫਿਰ ਇਹਨੇ ਉੱਥੋਂ ਨੂੰ ਧੱਕਾ ਮਾਰਿਆ, ਸ਼ਰਾਬੀ ਸੀ, ਉਹ ਡਿੱਗ ਪਿਆ। ਤਾਂ ਇਹਨਾਂ ਨੇ ਆਪਣੀ ਪਹਿਲੋਂ ਬਣਾਈ ਪਲੈਨਿੰਗ ਦੇ ਤਹਿਤ ਇੱਕ ਰੱਸੀ ਲੈ ਕੇ ਗਏ ਸੀ, ਜਿਹੜੀ ਤੁਸੀਂ ਦੇਖਿਆ ਹੋਣਾ ਕਿ ਆਮ ਆਪਾਂ ਹੁੱਡੀਆਂ 'ਚ ਬੱਚਿਆਂ ਦੇ ਪਾਈਆਂ ਹੁੰਦੀਆਂ ਜਾਂ ਨਿੱਕਰ ਦੇ ਵਿੱਚ ਉਹ ਜਿਹੜੀ ਰੱਸੀ ਪਾਈ ਹੁੰਦੀ ਆ, ਉਹ ਰੱਸੀ ਸੀ ਇਹਨਾਂ ਕੋਲ, ਇਹਨੇ ਜੇਬ 'ਚ ਪਾਈ ਹੋਈ ਸੀ। ਉਹ ਜਦੋਂ ਇਹਨੇ ਧੱਕਾ ਮਾਰਿਆ ਉਹ ਡਿੱਗ ਪਿਆ। ਡਿੱਗਣ ਤੋਂ ਬਾਅਦ ਇਹਨਾਂ ਨੇ ਉਹ ਰੱਸੀ ਉਹਦੇ ਗਲ 'ਚ ਪਾ ਲਈ। ਗਲ 'ਚ ਪਾ ਕੇ ਘੁੱਟ ਕੇ ਆਪਣੀ ਤਸੱਲੀ ਕੀਤੀ। ਜਦੋਂ ਮਰ ਗਿਆ ਤਾਂ ਫਿਰ ਜਿਹੜੀ ਇਹਨਾਂ ਦੇ ਬਾਈਕ ਦੇ ਵਿੱਚ ਨਾਲ ਇਹਨਾਂ ਨੇ ਬੋਰੀ ਰੱਖੀ ਹੋਈ ਸੀ, ਉਹ ਇੱਕ ਇੰਡੀਅਨ ਫੀਡ ਨਾਂ ਦੀ ਕੋਈ ਫਰਮ ਆ ਜਿਹੜੀ ਪਸ਼ੂਆਂ ਦਾ ਚਾਰਾ ਬਣਾਉਂਦੀ ਆ।
ਉਹਦੀ ਵੱਡਾ ਬੋਰਾ ਸੀ ਇਹਨਾਂ ਦੇ ਕੋਲ, ਫਿਰ ਇਹ ਬੋਰਾ ਲੈ ਕੇ ਗਏ, ਉਸ ਬੋਰੇ 'ਚ ਡੈੱਡ ਬੋਡੀ ਪਾਈ। ਡੈੱਡ ਬੋਡੀ ਪਾ ਕੇ ਉਹਦਾ ਮੂੰਹ ਬੰਨ੍ਹ ਕੇ ਉੱਤੋਂ ਉਹ ਦੋਨਾਂ ਜਣਿਆਂ ਨੇ ਚੁੱਕ ਕੇ ਮੋਟਰਸਾਈਕਲ ਦੇ ਵਿਚਾਲੇ ਰੱਖੀ। ਰੱਖ ਕੇ ਜਿਹੜਾ ਪਰਮਿੰਦਰ ਮੇਨ ਮੁਲਜ਼ਮ ਹੈ, ਇਹ ਮੋਟਰਸਾਈਕਲ ਚਲਾਉਣ ਲੱਗ ਗਿਆ, ਜਿਹੜਾ ਦੂਸਰਾ ਬੱਚਾ ਪਿੱਛੇ ਉਹਨੂੰ ਲੈ ਕੇ ਬੋਡੀ ਨੂੰ ਫੜ ਕੇ ਬੈਠ ਗਿਆ। ਤਾਂ ਤਕਰੀਬਨ 5-6 ਜਾ ਕੇ ਲਾਣਾ ਪਿੰਡ ਦੇ ਕੋਲ ਇੱਕ ਬੇਆਬਾਦ ਖੂਹ ਹੈ, ਉਸ ਖੂਹ ਦੇ ਵਿੱਚ ਇਹਨਾਂ ਨੇ ਉਹਦੀ ਬੋਡੀ ਸੁੱਟ ਦਿੱਤੀ। ਇਹਨਾਂ ਨੇ ਥੋੜ੍ਹੀ ਉੱਥੇ ਹੁਸ਼ਿਆਰੀ ਕੀਤੀ। ਉਹਦੇ ਕੋਲ ਇੱਕ ਮੋਬਾਈਲ ਤੇ ਉਹਦੀ ਜੇਬ 'ਚ ਪਰਸ ਸੀ ਜਿਹਦੇ ਵਿੱਚ ਉਹਦਾ ਆਧਾਰ ਕਾਰਡ, ਉਹਦੇ ਹੋਰ ਕੁਝ ਡਾਕੂਮੈਂਟ ਸੀ। ਤੇ ਇਹਨਾਂ ਨੇ ਸੋਚਿਆ ਵੀ ਕੱਲ੍ਹ ਨੂੰ ਜੇ ਕਿਤੇ ਬੋਡੀ ਮਿਲੂਗੀ ਤਾਂ ਇਹਦੇ ਤੋਂ ਇਹਦੀ ਸ਼ਨਾਖਤ ਨਾ ਹੋਵੇ। ਇਹਨਾਂ ਨੇ ਉਹ ਦੋਨੇ ਚੀਜ਼ਾਂ ਕੱਢ ਲਈਆਂ। ਉੱਥੇ ਬੋਡੀ ਸੁੱਟਣ ਤੋਂ ਬਾਅਦ ਨੈਕਸਟ ਡੇ ਇਹ ਮ੍ਰਿਤਕ ਦੇ ਪਿੰਡ ਆਏ। ਉੱਥੇ ਆ ਕੇ ਪਰਮਿੰਦਰ ਘਰ ਤੋਂ ਬਾਹਰ ਪਿੱਛੇ ਦੂਰ ਖੜ੍ਹ ਗਿਆ ਤੇ ਜਿਹੜਾ ਬੱਚਾ ਸੀ ਉਹਨੂੰ ਪਰਸ ਤੇ ਮੋਬਾਈਲ ਦੇ ਕੇ ਮ੍ਰਿਤਕ ਦੀ ਘਰ ਵਾਲੀ ਕੋਲ ਚਲੇ ਗਿਆ, ਉਹਨੂੰ ਭੇਜ ਦਿੱਤੇ। ਉਹਨੇ ਜਾ ਕੇ ਉਹਨੂੰ ਚਾਚੀ ਯੂਜ਼ ਵਰਡ ਕਰਦਾ, ਉਹਦੇ ਰਿਸ਼ਤੇਦਾਰੀ ਚੋਂ ਚਾਚੀ ਲੱਗਦੀ ਹੋਣੀ ਆ, ਉਹਨੇ ਆਪਣੀ ਚਾਚੀ ਨੂੰ ਜਾ ਕੇ ਜਿਹੜਾ ਉਹ ਪਰਸ ਵੀ ਦੇ ਦਿੱਤਾ ਤੇ ਉਹਦਾ ਮੋਬਾਈਲ ਫੋਨ ਵੀ ਦੇ ਦਿੱਤਾ। ਤੇ ਨਾਲ ਉਹਨੂੰ ਪਰਮਿੰਦਰ ਨੇ ਕਨਫਰਮ ਕਰਤਾ ਬਜ਼ਰੀਆ ਫੋਨ ਤੇ ਕਿ ਕੰਮ ਜਿਹੜਾ ਕੰਪਲੀਟ ਹੋ ਚੁੱਕਾ। ਪਲੈਨਿੰਗ ਦੇ ਮੁਤਾਬਕ ਇਹਨਾਂ ਨੇ ਇਹ ਸੀ ਕਿ ਬੇਆਬਾਦ ਖੂਹ ਆ, ਉਹਦੇ ਚੋਂ ਪਤਾ ਨਹੀਂ ਲੱਗਣਾ, ਉਹਦੇ ਚੋਂ ਸਮੈਲ ਨਹੀਂ ਬਾਹਰ ਆਉਣੀ, ਤੇ ਜਦੋਂ 2-4 ਮਹੀਨੇ ਲੰਘ ਜਾਣਗੇ ਕੁਛ ਨਹੀਂ ਪਤਾ ਲੱਗੂਗਾ, ਤੇ ਉਸ ਤੋਂ ਮਗਰੋਂ ਆਪਾਂ ਕੋਰਟ ਮੈਰਿਜ ਕਰਾ ਕੇ ਬਤੌਰ ਮੀਆਂ ਬੀਬੀ ਜਿਹੜਾ ਰਹਿਣ ਲੱਗ ਜਾਣਾ। ਲੇਕਿਨ ਮਾਛੀਵਾੜਾ ਪੁਲਿਸ ਨੇ ਸਾਰੀ ਨੇ ਜਿਹੜੀ ਨਾਲ ਖੜ੍ਹੀ ਹੈ, ਕੱਲ੍ਹ ਵੀ ਤੁਸੀਂ ਦੇਖਿਆ ਹੋਣਾ, ਇਹਨਾਂ ਨੇ ਕੱਲ੍ਹ ਸਵੇਰ ਤੋਂ ਸ਼ਾਮ ਤੱਕ ਚੰਗੀ ਮਿਹਨਤ ਕੀਤੀ ਹੈ। ਮਿਹਨਤ ਕਰਕੇ ਬੋਡੀ ਰਿਕਵਰ ਕਰ ਲਈ, ਰਿਕਵਰ ਕਰਕੇ ਪੋਸਟਮਾਰਟਮ ਉਹਦਾ ਹੋ ਰਿਹਾ, ਘੰਟੇ ਕੁ ਤੱਕ ਕੰਪਲੀਟ ਹੋ ਜਾਏਗਾ।